ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian Bathinda ਤੇ। ਬਹੁਤ ਸੋਹਣਾ ਟੱਕ ਲੈ ਕੇ ਆਏ ਆ। 3.5 ਕਿੱਲੇ ਇੱਥੇ ਆ, 1.5 ਕਿੱਲਾ ਉੱਧਰ ਆ, ਯਾਨੀ ਕਿ 5 ਕਿੱਲਿਆਂ ਦੇ ਵਿੱਚ ਮੋਟਰ ਆ ਤੇ ਮੇਨ ਸੜਕ ਤੇ ਲੱਗਦਾ। ਸਭ ਤੋਂ ਵੱਡੀ ਗੱਲ, ਸੜਕ ਦੇ ਉੱਪਰ ਲੱਗਦਾ, 18 ਫੁੱਟੀ ਸੜਕ ਤੇ, ਪ੍ਰਧਾਨ ਮੰਤਰੀ ਯੋਜਨਾ ਆ। ਦੇਖੋ, 2.5 ਕਿੱਲਿਆਂ ਦਾ ਫਰੰਟ ਆ। ਸਾਹਮਣੇ ਕੋਠੀ ਤੋਂ ਲੈ ਕੇ ਉਹ ਸਾਹਮਣੇ ਬਾਈ ਨਿਗਾਹ ਮਰਾ ਦੇ, ਉਹ ਪਹੀ ਤਿੱਕਰ ਆ ਜਾਓ, ਤੁਹਾਨੂੰ ਨਿਗਾਹ ਮਰਾ ਦੇ, ਸਾਰਾ ਫਰੰਟ ਆ। ਸਭ ਤੋਂ ਵੱਡੀ ਗੱਲ ਕੀ ਹੈ, ਪਿੰਡ ਦੀ ਨਿਆਈ ਆ। ਇੱਥੋਂ ਜਿਹੜਾ ਕਨਾਲ ਦਾ ਰੇਟ ਆ, ਆ ਭਰਾਵਾਂ ਨੇ ਜਿਹੜੀ ਕੋਠੀ ਪਾਈ ਆ, 12 ਲੱਖ ਇੱਕ ਕਨਾਲ ਦਾ ਰੇਟ ਆ ਇੱਥੇ। ਤੇ ਆ ਇਹਦਾ ਵਾਹਣ ਦਾ ਅੱਜ ਦਾ ਰੇਟ, ਮਿਤੀ ਹੈਗੀ 25/4/2025 ਦਾ, 65 ਲੱਖ ਰੁਪਏ ਡਿਮਾਂਡ ਆ ਮਾਲਕਾਂ ਦੀ। ਜੇ ਅੱਜ ਤੁਸੀਂ ਗੱਲ ਕਰੋ, ਤੁਸੀਂ ਕਹਿੰਦੇ ਹੁੰਦੇ ਆ ਨਾ ਵੀ ਗੁੱਸਾ ਕਰਦੇ ਕਈ ਭਰਾ ਵੀ ਰੇਟ ਨਹੀਂ ਦੱਸਦੇ, ਰੇਟ ਨਹੀਂ ਦੱਸਦੇ। ਅੱਜ ਅਸੀਂ ਰੇਟ ਦੱਸ ਰਹੇ, 25/4/2025 ਦਾ ਰੇਟ ਆ ਇਹ ਵੀ। ਜੇ ਕਿਸੇ ਭਰਾ ਕੋਲੇ 2 ਮਹੀਨਿਆਂ ਬਾਅਦ ਵੀਡੀਓ ਜਾਂਦੀ ਆ, ਉਹ ਤੁਹਾਡੀ ਗਲਤੀ ਆ। ਤਾਂ ਕਿ ਤੁਹਾਨੂੰ ਅਸੀਂ ਕਹਿੰਦੇ ਹੁੰਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਤੁਹਾਡੇ ਤੋਂ ਕੋਈ ਜ਼ਮੀਨ ਜਾਇਦਾਦ ਹਨਾ, ਕੋਠੀ, ਮਕਾਨ, ਪਲਾਟ ਮਿਸ ਨਾ ਹੋਵੇ। ਕਈ ਭਰਾਵਾਂ ਨੇ ਕੋਈ ਕੋਠੀ ਲੈਣੀ ਹੁੰਦੀ ਆ ਜਾਂ ਕੋਈ ਪਲਾਟ ਵਗੈਰਾ ਲੈਣਾ ਹੁੰਦਾ, ਉਹ ਜਦੋਂ ਵਿਕ ਜਾਂਦਾ ਫਿਰ ਸਾਨੂੰ ਤੁਸੀਂ ਫੋਨ ਕਰਦੇ ਹੋ, ਫਿਰ ਉਹ ਤਾਂ ਕੋਈ ਫਾਇਦਾ ਨਹੀਂ ਪਛਤਾਏ ਦਾ। ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ। ਅੱਜ ਹੁਣ ਆਪਾਂ ਨਾਲ ਨਾਲ ਗੱਲਾਂ ਕਰਦੇ ਜਾਵਾਂਗੇ, ਨਾਲ ਨਾਲ ਤੁਹਾਨੂੰ ਮੈਂ ਇਹਦੇ ਬਾਰੇ ਦੱਸਦੇ ਜਾਊਂਗਾ। ਬਿਲਕੁਲ ਨਵੀਂ ਸੜਕ ਆ ਰਹੀ ਹੈ 18 ਫੁੱਟੀ ਪ੍ਰਧਾਨ ਮੰਤਰੀ ਯੋਜਨਾ ਦੇ ਨਾਲ। ਆਹ ਮੇਨ ਤੇ ਕੋਠੀ ਆ ਗਈ ਸਾਹਮਣੇ, ਫਿਰ ਉਹ ਨਾਲ ਨਾਲ ਸਾਰੇ ਘਰ ਵਧੀਆ ਘਰਾਂ ਦੇ ਵਿੱਚ ਆ, ਵਧੀਆ ਸੁਸਾਇਟੀ ਦੇ ਵਿੱਚ ਇਹ ਯਾਨੀ ਕਿ ਵਾਹਨ ਲੱਗਦਾ। ਜੇ ਆਪਾਂ ਇਹਨੂੰ ਕੱਟ ਕੱਟ ਕੇ ਵੇਚਣਾ ਤਾਂ ਵਧੀਆ 12-13 ਲੱਖ ਨੂੰ ਕਨਾਲ ਜਾਊਗੀ। 2.5 ਕਿੱਲਿਆਂ ਦਾ ਫਰੰਟ ਲੱਗਦਾ ਆ, ਪੱਕੀ ਨਾਲ ਸੜਕ ਆ ਗਈ ਇਹਦੇ ਨਾਲ ਨਾਲ ਹਨਾ। 5 ਕਿੱਲਿਆਂ ਦੇ ਵਿੱਚ ਇੱਕੋ ਹੀ ਮੋਟਰ ਆ, ਛੋਟਾ ਖਾਤਾ ਬਿਲਕੁਲ, 2-3 ਪੇਜ ਹੀ ਲੈਣਗੇ, ਬਾਹਲਾ ਲੰਮਾ ਚੌੜਾ ਖਾਤਾ ਨਹੀਂਗਾ। ਕਿਸੇ ਨਾਲ ਵੀ ਕੋਈ ਵੀ ਰੌਲਾ ਰੱਪਾ ਨਹੀਂ ਹੋਊਗਾ, ਫੁੱਲ ਜ਼ਿੰਮੇਵਾਰੀ ਹੋਊਗੀ ਆਪਣੀ। ਤੇ ਏਰੀਆ ਜਿਹੜਾ ਹੈਗਾ ਉਹ ਮੌੜ ਮੰਡੀ ਦਾ ਇਹ, ਠੀਕ ਆ। ਕਈ ਵਾਰੀ ਕੋਈ ਭਰਾ ਦੂਰ ਨੇੜੇ ਵਾਲੇ ਫੋਨ ਨਾ ਕਰਨ, ਜਿਹੜੇ ਭਰਾ ਇੱਥੋਂ ਦੇ ਨੇੜੇ ਵਾਲੇ ਬਠਿੰਡਾ ਸ਼ਹਿਰ ਦੇ ਹਨਾ, ਪ੍ਰਾਪਰਟੀ ਬਾਰੇ ਆਪਾਂ ਨੂੰ ਫੋਨ ਕਰਦੇ ਸੀ ਵੀ ਬਾਈ ਕੋਈ ਇਹ ਸਾਰਾ ਇਹਨਾਂ ਟੋਟਲ ਵਨ ਆਪਣੇ ਕੋਲੇ 8 ਕਿੱਲੇ ਆ, 3.5 ਕਿੱਲੇ ਇੱਥੇ ਆ, 1.5 ਕਿੱਲਾ ਉਹ ਸਾਹਮਣੇ ਨਾਲ ਹੀ ਜਿੱਥੇ ਆਪਣਾ ਆਹ ਕੰਬਾਈਨ ਵੱਢੀ ਜਾਂਦੀ ਆ, ਠੀਕ ਆ। 3 ਕਿੱਲੇ ਸਾਹਮਣੇ ਆਹ ਸੀ ਜਿਹੜਾ ਸੈਲਰ ਆ ਸਾਹਮਣੇ ਬਈ ਦਿਖਾ ਦਿਓ ਜ਼ੂਮ ਕਰਕੇ ਨਾ, 3 ਕਿੱਲੇ ਇੱਥੇ ਆ ਨਾਲ ਹੀ, ਟੋਟਲ 8 ਕਿੱਲੇ ਵਾਹਣ ਵੇਚਣਾ ਵੀਰ ਬਣ ਕੇ ਉਹੀ ਭਰਾ ਫੋਨ ਕਰਨ ਜਿਨ੍ਹਾਂ ਕੋਲੇ 8 ਕਿੱਲਿਆਂ ਦਾ ਬਜਟ ਆ, ਠੀਕ ਆ। ਤਾਂ ਆਜੋ ਮੈਂ ਤੁਹਾਨੂੰ ਨਾਲ ਨਾਲ ਦਿਖਾ ਦੂੰਗਾ। ਆਹ ਸੜਕ ਤਾਂ ਤੁਸੀਂ ਦੇਖ ਲਈ, 2.5 ਕਿੱਲਿਆਂ ਦਾ ਫਰੰਟ ਹੈਗਾ। ਇਧਰੋਂ ਸਾਹਮਣੇ ਉਹ ਪਹੀ ਜਾ ਕੇ ਨਾਲ ਨਾਲ ਦੀ ਸਾਹਮਣੇ ਉਹ ਖੰਭੇ ਕੋਲੋਂ ਆ ਕੇ ਫਿਰ ਇੱਥੋਂ ਬਿਲਕੁਲ ਚੌਰਸ ਆ, ਅੱਧਾ ਕਿੱਲਾ ਨਾਲ ਹੀ ਹੈਗਾ ਵਿੱਚ ਇਹਦੇ, ਅੱਧਾ ਕਿੱਲਾ ਨਾਲ ਆ, ਠੀਕ ਆ। ਬਾਕੀ ਜੇ ਕੋਈ ਹੋਰ ਇਹਦੇ ਬਾਰੇ ਵੱਧ ਜਾਣਕਾਰੀ ਕਿਸੇ ਭਰਾ ਨੇ ਲੈਣੀ ਹੈ ਨਾ ਡੀਪਲੀ ਦੇ ਵਿੱਚ, ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ। ਜੇ ਕੋਈ ਬਠਿੰਡੇ ਆ ਸਕਦੇ ਹੋ, ਆਪਣਾ ਜਿਹੜਾ ਦਫ਼ਤਰ ਆ ਇੱਕ ਸ਼ਹਿਰ ਬਠਿੰਡਾ ਦੇ ਵਿੱਚ ਲੋਟਰੀ ਮਾਰਕੀਟ ਦੇ ਵਿੱਚ ਆ, ਉੱਥੇ ਆ ਕੇ ਤੁਸੀਂ 82 ਵਾਲੇ ਨੰਬਰ ਤੇ ਫੋਨ ਕਰਨ ਕੇ ਆਉਣਾਗਾ। ਜਦੋਂ ਵੀ ਕਿਸੇ ਭਰਾ ਨੇ ਆਉਣਾਗਾ, ਬਿਨਾਂ ਫੋਨ ਕਰੇ ਤੋਂ ਨਹੀਂ ਆਉਣਾ ਨਾ। ਦਫ਼ਤਰ ਤਕਰੀਬਨ 9 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਖੁੱਲ੍ਹਾ ਹੁੰਦਾ। ਤੇ ਜੇ ਕਿਸੇ ਭਰਾ ਨੇ ਆਦਰਸ਼ ਨਗਰ ਦੇ ਵਿੱਚ ਕੋਈ ਇਨਵੈਸਟਮੈਂਟ ਕਰਨੀ ਹੈ ਵਧੀਆ, ਉਹ ਵੀ ਸਾਡੇ ਨਾਲ ਉੱਥੇ ਸੰਪਰਕ ਕਰ ਲਿਆ ਕਰੋ। ਬਹੁਤ ਸੋਹਣੇ ਸੋਹਣੇ ਪਲਾਟ ਨਿਕਲਦੇ ਰਹਿੰਦੇ ਆ।
ਕਈ ਭੈਣਾਂ ਨੇ ਬਹੁਤ ਪਲਾਟ ਚੱਕੇ ਵੀ ਆ, ਹਨਾ। ਤੇ ਜੇ ਕਿਸੇ ਭੈਣਾਂ ਨੂੰ ਛੋਟਾ ਪਲਾਟ ਚਾਹੀਦਾ ਵੀ 5-7 ਲੱਖ ਦੀ ਰੇਂਜ ਦੇ ਵਿੱਚ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ। 5-7 ਲੱਖ ਦੀ ਰੇਂਜ 'ਚ ਕੋਈ 4000 ਰੁਪਏ ਨੂੰ ਗਜ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਪਲਾਟ ਪਏ ਆ। ਗਿੱਲਪੱਤੀ, ਆਦਰਸ਼ ਨਗਰ, ਸਿਵਿਆਂ ਦੇ ਵਿੱਚ ਵੀ ਜੇ ਕਿਸੇ ਨੇ ਘਰ ਖਰੀਦਣਾ ਜਾਂ ਬਹਿਮਣ ਦੀਵਾਨਾ, ਦਿਉਣ, ਇਹ ਸਾਰੇ ਪਿੰਡਾਂ ਦੇ ਵਿੱਚ ਘਰ ਪਏ ਵੀ ਬਹੁਤ ਆ ਆਪਣੇ ਕੋਲ। ਜਿਵੇਂ ਜਾਂ ਕਿਸੇ ਨੇ ਵੇਚਣਾ ਹੋਵੇ ਕੋਈ ਪ੍ਰਾਪਰਟੀ ਜਾਂ ਕੋਈ ਕੋਠੀ ਵਗੈਰਾ, ਉਹ ਵੀ ਆਪਣੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਬਈ ਸੰਪਰਕ ਕਰ ਲਿਆ ਕਰੋ, ਠੀਕ ਆ, ਤਾਂ ਕਿ ਆਪਾਂ ਨੂੰ ਆਪਣੀ ਜਿਹੜੀ ਚੀਜ਼ ਹੁੰਦਾ ਉਹਦਾ ਜਾਇਜ਼ ਮੁੱਲ ਮਿਲ ਸਕੇ, ਹਨਾ। ਚੁੱਪ ਚਪੀਤੇ ਜਦੋਂ ਆਪਾਂ ਚੀਜ਼ ਵੇਚ ਦਿੰਦੇ ਹਾਂ, ਫਿਰ ਆਪਾਂ ਨੂੰ ਪਛਤਾਵਾ ਜਿਹਾ ਰਹਿੰਦਾ ਵੀ ਆਪਾਂ ਬਾਈਆਂ ਨਾਲ ਇੱਕ ਵਾਰੀ ਗੱਲ ਕਰਕੇ ਦੇਖਣੀ ਸੀ। ਤਾਂ ਗੱਲ ਕਰ ਲਿਆ ਕਰੋ, ਸੰਗਿਆ ਨਾ ਕਰੋ। ਨੀਚੇ ਲਿਖੇ ਨੰਬਰਾਂ ਤੇ ਸਾਡੇ ਦੋਨਾਂ ਦੇ ਵਿੱਚੋਂ ਇੱਕ ਜਣਾ ਜ਼ਰੂਰ ਫੋਨ ਚੱਕੂਗਾ। ਜੇ ਫੋਨ ਨਹੀਂ ਚੱਕਦੇ ਅਸੀਂ, ਵਾਪਸ ਨੂੰ ਕਾਲ ਆਊਗੀ, ਭਾਵੇਂ 2 ਘੰਟਿਆਂ ਬਾਅਦ ਆਵੇ, ਭਾਵੇਂ 5 ਘੰਟਿਆਂ ਬਾਅਦ। ਪੂਰਾ ਵਧੀਆ ਇਹ ਹੋਊਗਾ, ਪਾਰਦਰਸ਼ੀ ਸੌਦਾ ਹੋਊਗਾ। ਜਦੋਂ ਵੀ ਤੁਹਾਡੇ ਨਾਲ ਗੱਲਬਾਤ ਕੋਈ ਕਰਾਂਗੇ, ਆਹਮੋ ਸਾਹਮਣੇ ਬਿਠਾ ਕੇ ਪਾਰਟੀ ਨੂੰ ਗੱਲਬਾਤ ਹੋਊਗੀ। ਇਸ ਟੱਕ ਦੇ ਬਾਰੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ, 3.5 ਕਿੱਲੇ ਇੱਥੇ ਆ, 1.5 ਕਿੱਲਾ ਨਾਲ ਹੀ ਆ ਗਿਆ ਤੇ 3 ਕਿੱਲਿਆਂ ਦਾ ਜਿਹੜਾ ਟੱਕ ਆ, ਆਹ ਜਿਹੜਾ ਆਪਣਾ ਸੈਲਰ ਆ ਇਹਦੇ ਨਾਲ ਆ, ਠੀਕ ਆ। 15-16 ਫੁੱਟੇ ਰਾਹ ਦੇ ਉੱਪਰ ਆ, ਉਹ ਵੀ ਆਹ 18 ਫੁੱਟੀ ਸੜਕ ਦੇ ਉੱਪਰ ਆ। 2.5 ਕਿੱਲਿਆਂ ਦਾ ਫਰੰਟ ਇਹਦਾ ਲੱਗਦਾ ਗਾ। ਜੇ ਕਨਾਲ ਦੀ ਗੱਲ ਕਰੀਏ ਤਾਂ ਇੱਥੇ 13 ਲੱਖ ਰੁਪਈਆ ਭਾਅ ਹੈਗਾ ਕਨਾਲ ਦਾ। ਨਾਲ ਹੀ ਵੱਡਾ ਸਕੂਲ ਆ ਗਿਆ, ਸਰਕਾਰੀ ਹਾਈ ਸਕੂਲ, ਤੇ ਆਹ ਸਾਰੀ ਪੱਕੀ ਪੱਕੀ ਸੜਕ ਦੇ ਨਾਲ ਉਹ ਉੱਥੋਂ ਸਾਹਮਣੇ ਉਹ ਵੱਟ ਆ ਗਈ ਆ, ਨਾਲ ਹੀ ਅੱਧਾ ਕਿੱਲਾ ਵਿੱਚ ਆ ਗਿਆ ਆਹ, ਠੀਕ ਆ ਜੀ। ਟੋਟਲ 8 ਕਿੱਲੇ ਆ। ਜੇ ਕਿਸੇ ਭਰਾ ਕੋਈ ਚਾਹਵਾਨ ਹੁੰਦਾ ਹਨਾ, ਇਕੱਠਾ ਟੱਕ ਲੈ ਜਾਂਦਾ, ਤਾਂ ਮੌੜ ਮੰਡੀ ਦਾ ਇਹ ਏਰੀਆ, ਸ਼ਹਿਰ ਬਠਿੰਡਾ ਤੋਂ ਲਗਭਗ 25-30 ਕਿਲੋਮੀਟਰ ਦੂਰੀ ਤੇ ਆਪਾਂ ਖੜੇ ਆ। ਤੇ ਜੇ ਕੋਈ ਵੱਧ ਜਾਣਕਾਰੀ ਕਿਸੇ ਨੇ ਲੈਣੀ ਆ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇਸ ਵਾਹਨ ਦਾ ਜਿਹੜਾ ਰੇਟ ਆ ਉਹ ਵੀ 65 ਲੱਖ ਆ, ਜਿਹੜਾ ਉਹ 1.5 ਕਿੱਲਾ ਉਧਰ ਆ ਉਹਦਾ ਵੀ 65 ਲੱਖ ਆ, ਜਿਹੜਾ ਮੈਂ ਤੁਹਾਨੂੰ ਉਧਰ 3 ਕਿੱਲੇ ਦਿਖਾਏ ਆ ਉਹਦਾ 55 ਲੱਖ ਰੁਪਇਆ ਰੇਟ ਆਗਾ, ਠੀਕ ਆ। ਅੱਜ ਮਿਤੀ ਨੋਟ ਕਰ ਲਓ, 25/4/2025 ਨੂੰ ਆਪਾਂ ਇਹ ਵੀਡੀਓ ਪਾ ਰਹੇ ਹਾਂ। ਜੇ ਕਿਸੇ ਭਰਾ ਕੋਲੇ 2-3 ਮਹੀਨਿਆਂ ਬਾਅਦ ਵੀਡੀਓ ਇਹ ਜਾਂਦੀ ਆ, ਹੋ ਸਕਦਾ ਉਸ ਤੋਂ ਪਹਿਲਾਂ ਸੌਦਾ ਵਿਕਸੇ ਤਾਂ ਵੇਖੀ ਜਾਊਗਾ, ਕਿਉਂ ਕਾਫੀ ਲੱਗੇ ਹੋਏ ਆ ਇਹਦੇ। ਫਿਰ ਵੀ ਇਹ ਕਿਸੇ ਕੋਲ 2-3 ਮਹੀਨੇ ਬਾਅਦ ਵੀਡੀਓ ਜਾਂਦੀ ਆ, ਸੌਦਾ ਤੈਅ ਨਹੀਂ ਹੋਇਆ ਹੁੰਦਾ, ਤਾਂ ਬਾਈ ਉਹ ਮਹੀਨੇ ਬਾਅਦ ਰੇਟਾਂ ਤੁਹਾਨੂੰ ਪਤਾ ਵੀ ਫਰਕ ਪੈਂਦਾ ਹੀ ਪੈਂਦਾ, ਹਨਾ। ਤਾਂ ਕਰਕੇ ਗੁੱਸਾ ਨਾ ਕਰਿਆ ਕਰੋ, ਅਸੀਂ ਕਈ ਵਾਰੀ ਰੇਟ ਨਹੀਂ ਪਾਉਂਦੇ, ਸਾਡੀ ਮਜਬੂਰੀ ਹੁੰਦੀ ਹੈ, ਮਾਲਕਾਂ ਨੂੰ ਪੁੱਛੇ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਜੇ ਇਸ ਵਾਹਨ ਦੇ ਅਕੋਰਡਿੰਗ ਆਪਾਂ ਨੇ ਡੀਪਲੀ ਗੱਲਬਾਤ ਕਰਨੀ ਆ, ਉਹ ਮਾਲਕਾਂ ਨਾਲ ਬੈਠ ਕੇ ਟੇਬਲ ਤੇ ਆਪਾਂ ਫੇਰ ਗੱਲ ਕਰਾਂਗੇ, ਠੀਕ ਆ ਜੀ। ਹੋਰ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਟੱਕ ਪਏ ਆ ਸ਼ਹਿਰ ਮਲੋਟ ਦੇ ਵਿੱਚ, ਉੱਥੇ ਰੇਟ ਵੀ ਠੀਕ ਆ। ਜੇ ਕਿਸੇ ਭਰਾ ਨੇ ਵੱਡੇ ਟੱਕ ਲੈਣੇ ਆ ਉੱਧਰ, ਤਾਂ ਉਹਦੇ ਬਾਰੇ ਆਪਣੇ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਹੁਣ ਦਿਓ ਇਜਾਜ਼ਤ ਜੀ, ਮਿਲਦੇ ਆ ਨੈਕਸਟ ਕਿਸੇ ਨਵੀਂ ਵੀਡੀਓ ਲੈ ਕੇ। ਧੰਨਵਾਦ।